ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਹੈ ਜੀ।
ਠੀਕ ਹੈ ਜੀ। ਤੇ ਬਾਈ ਜੀ, ਜਿਹੜੀਆਂ ਆਪਾਂ ਇਸ ਘਰੋਂ ਪਹਿਲਾਂ ਵੀਡੀਓ ਪਾਈਆਂ ਤੇ ਕਿਵੇਂ ਰਿਹਾ ਰਿਜ਼ਲਟ ਉਹਨਾਂ ਦੇ?
ਵਧੀਆ ਵਿਕੀਆਂ ਬਾਈ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ?
2-3 ਦਿਨਾਂ ਚ ਵਿਕ ਜਾਂਦੀਆਂ ਜੀ।
ਠੀਕ ਹੋ ਜੀ। ਤੇ ਅੱਜ ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਮੇਸ਼ਾ ਚੰਗੇ ਪਸ਼ੂ ਹੀ ਲੈ ਕੇ ਆਉਂਦਾ, ਤੁਹਾਡੇ ਸਾਹਮਣੇ ਹੀ ਆ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਪਸ਼ੂ ਹੈ ਜੀ।
ਠੀਕ ਹੋ ਜੀ। ਦੱਸੋ ਜੀ ਵੈੜ ਦੀ ਕਿਹੜੀ ਡਿਟੇਲ ਹੈ ਜੀ ਸਭ ਤੋਂ ਪਹਿਲਾਂ?
ਆਹ ਜੀ, ਇਹ ਤੀਜੇ ਸੂਏ ਸੂਈ ਵੀ ਹੈ।
ਠੀਕ ਹੋ ਜੀ। ਕਿੰਨੇ ਦਿਨ?
7 ਦਿਨ ਹੋਏ ਸੂਈ ਨੂੰ, ਆ ਬੱਚਾ ਵਿਚਾਲੜਾ ਜੀ ਇਹਦਾ।
ਠੀਕ ਹੋ ਜੀ। ਕੀ ਹੈ ਜੀ ਮਗਰ ਇਹਦੇ?
ਲਾਲ ਧਲਿਆਰੇ ਵਾਲਾ।
ਮਗਰ ਕੀ ਹੈ ਜੀ ਇਹਦੇ?
ਇਹ ਵੱਛਾ ਜੀ ਇਹਦੇ ਮਗਰ।
ਇਹ ਵੱਛਾ। ਤੇ ਇਸ ਟਾਈਮ ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਜੀ ਥੱਲੇ 13 ਕਿਲੋ ਦੁੱਧ ਹੈ ਜੀ।
ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ।
ਠੀਕ ਹੋ ਜੀ। ਤਾਂ 13 ਕਿਲੋ ਦੁੱਧ ਤਿਆਰ ਆ, ਤੀਜੇ ਸੂਏ ਸੂਈ ਆ।
ਹਾਂਜੀ।
ਮਗਰ ਇਹਦੇ ਵੱਛਾ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ, ਮੂੰਹ ਮੱਥਾ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੀ। 13 ਲੀਟਰ ਦੁੱਧ ਇਸ ਟਾਈਮ ਤਿਆਰ ਆ ਬਾਈ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਜੀ। ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੂੜਾ ਚੰਗਾ ਬਾਈ, ਸੋਹਣਾ ਥਣ ਲੱਗਿਆ ਹੋਇਆ। 13 ਲੀਟਰ ਦੁੱਧ ਤਿਆਰ ਆ।
ਸੀਲ ਪੂਰੀ ਹੈ ਜੀ ਇਹ।
7 ਤੋਂ 8 ਦਿਨ ਹੋ ਗਏ ਸੂਈ ਨੂੰ।
ਐਨ ਕੋਈ ਟਕਾ ਨੂੰ ਥੋੜਾ ਜਿਹਾ ਨਾ ਇਹ ਮੋਬਾਈਲ ਤੋਂ ਹੀ ਡਰਦੀ ਹੈ। ਉਹ ਕੋਈ ਚੱਕਰ ਨਹੀਂ, ਸੀਲ ਆ ਪੂਰੀ।
ਠੀਕ ਹੋ ਜੀ। ਠੀਕ ਹੋ ਜੀ। ਤੇ ਕੀ ਡਿਮਾਂਡ ਡਮੂੰਡ ਕਰਦੇ ਜੀ ਆਪਣੇ?
ਹਾਂਜੀ। ਇਹਦਾ ਮੁੱਲ ਜੀ 42,000 ਰੁਪਏ ਜੀ ਦੇਣ।
ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਵੈੜ ਦੀ ਡਿਟੇਲ ਦੱਸੋ ਜੀ।
ਇਹ ਚੌਥੇ ਸੂਏ ਸੂਈ ਵੀ ਹੈ ਬਾਈ ਜੀ।
ਠੀਕ ਹੋ ਜੀ।
15 ਲੀਟਰ ਦੁੱਧ ਤਿਆਰ ਹੈ।
ਠੀਕ ਹੋ ਜੀ।
5 ਦਿਨ ਇਹਨੂੰ ਸੂਈ ਨੂੰ ਹੋਏ ਆ।
ਠੀਕ ਹੈ।
ਉਰਲਾ ਬੱਚਾ ਜੀ ਇਹਦਾ, ਉਹ ਖੱਟੇ ਧਲਿਆਰੇ ਵਾਲਾ।
ਮਗਰ ਕੀ ਹੈ ਜੀ ਇਹਦੇ?
ਵੱਛਾ ਜੀ।
ਇਹ ਵੀ ਵੱਛਾ ਜੀ। ਠੀਕ ਹੋ ਜੀ।
ਹਾਂਜੀ, ਇਹਦਾ ਇੱਕ ਪਹਿਲਾ ਥਣ ਘੱਟ ਹੈਗਾ, ਯਾਨੀ ਕਿ ਉਹਦੇ ਚ 15-20 ਧਾਰਾਂ ਆਉਂਦੀਆਂ, ਪਸਮਾ ਪੂਰਾ ਫੁੱਲ ਆ।
ਹਾਂਜੀ। ਠੀਕ ਹੋ ਜੀ। ਤੁਸੀਂ ਹਵਾਨਾ ਦੇਖ ਸਕਦੇ ਹੋ, 15 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਜਿਹੜੀ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਬਾਈ, ਆਪ ਹੀ ਦੱਸਤਾ ਬਾਈ ਨੇ। ਅੱਧੇ ਹੁੰਦੇ ਆ ਬਾਈ ਜੋ ਦੱਸਦੇ ਨਹੀਂ ਹੁੰਦੇ।
ਸੀਲ ਸੂਲ ਪੂਰੀ ਫੁੱਲ ਆ ਜੀ।
ਠੀਕ ਹੋ ਜੀ। ਆਹ ਉਰਲਾ ਥਣ ਵੀਰੇ ਘੱਟ ਆ, ਇਹ ਦੇਖ ਸਕਦੇ ਹੋ। ਚੌਥਾ ਸੂਆ ਸੂਈ ਆ। ਹਵਾਨੇ ਦੇ ਦੇਖ ਸਕਦੇ ਹੋ, ਪੂਰਾ ਵਧੀਆ ਹਵਾਨਾ ਬਾਈ। ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਵਾਸਤੇ, ਕੋਈ ਮਾੜੀ ਨਹੀਂ ਬਾਈ ਵੈੜ।
ਹਾਂਜੀ, ਇਹ 18-20 ਕਿਲੋ ਦੁੱਧ ਜੀ ਆਰਾਮ ਨਾਲ ਹੀ ਦੇਊਗੀ।
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦੇ ਇਹਦਾ।
ਹਾਂਜੀ।
15 ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
5 ਦਿਨ ਹੋਏ ਜੀ।
5 ਦਿਨ ਹੋ ਗਏ ਵੀਰੇ ਸੂਈ ਨੂੰ। ਇੱਕ ਥਣ ਵੀਰੇ ਘੱਟ ਆ, ਉਹ ਚ 15 ਤੋਂ 20 ਧਾਰਾਂ ਆਉਂਦੀਆਂ। ਪਸਮਾ ਪੂਰਾ ਬਾਈ, ਚੰਗਾ ਹਵਾਨਾ ਬਾਈ, ਵੇਖ ਸਕਦੇ ਹੋ। ਬਾਡੀ ਬਣਤਰ ਦੀ ਚੰਗੀ ਆ ਵੀਰੇ।
ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਆ। ਤੁਸੀਂ ਬਾਈ ਤੋਂ ਫੋਨ ਲਾ ਕੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ ਵੀਰੇ 35,000 ਰੁਪਈਆ ਮੁੱਲ ਆ।
ਮੁੱਲ 35,000, ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ।
ਚਾਰੂ ਵੀਰੇ ਪੂਰੀ ਫੁੱਲ ਆਈ ਹੈ, ਜਿਹੜਾ ਕੋ ਮਰਜ਼ੀ ਪਾਈ ਜਾ ਤੈਨੂੰ।
ਠੀਕ ਹੋ ਜੀ, ਓਕੇ। ਤੀਸਰੀ ਵੈੜ ਲਈ ਆ ਜਾਓ ਜੀ। ਇਹ ਕਿਹੜੇ ਸੂਏ ਜੀ?
ਇਹ ਦੂਜੇ ਸੂਏ ਆ ਵੀਰੇ।
ਠੀਕ ਹੋ ਜੀ। ਤੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਸੀਗਾ ਜੀ ਪਿਛਲੀ ਵਾਰੀ?
ਇਹ ਸੱਜਰੀ ਹੈ ਜੀ ਇਹ।
ਹਾਂ, ਠੀਕ ਹੋ ਜੀ।
ਹਾਂਜੀ, ਇਹਦੇ ਥੱਲੇ ਜੀ ਹੁਣ 22 ਕਿਲੋ ਦੁੱਧ ਆ ਜੀ।
ਕਿੰਨਾ ਦੁੱਧ ਤਿਆਰ ਹੈ ਇਸ ਟਾਈਮ?
ਹਾਂਜੀ, ਮੈਂ ਕੇ ਦੇਵਾਂਗੇ ਜਮਾਂ ਇਹ
22 ਲੀਟਰ ਦੁੱਧ ਤਿਆਰ। ਠੀਕ ਹੋ। ਜਿੰਨੇ ਆਪਣੇ ਪਸ਼ੂਆਂ ਦੇ ਕਿਹਾ, ਆਪਾਂ ਸਾਰਿਆਂ ਦਾ ਦੁੱਧ ਜੋਕ ਕੇ ਦੇ ਸਕਦੇ ਹਾਂ ਜੀ ਆਪਾਂ?
ਜਮਾਂ ਜੋਕ ਕੇ ਦੇਵਾਂਗੇ। ਕੋਈ ਭਰਾ ਅਕਸਰ ਦੂਰੋਂ ਚੱਲ ਕੇ ਆਉਂਦਾ ਤੇਲ ਵਾਲ ਕੇ, ਉਹ ਜੇ ਉਹੀ ਕੋਈ ਗੱਲ ਨਹੀਂ ਐ, ਭਕਾਈ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੋ ਜੀ। ਭਲਾਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ।
ਹਾਂਜੀ ਹਾਂਜੀ ਹਾਂਜੀ, ਉਹ ਨਹੀਂ ਕੋਈ ਗੱਲ।
ਠੀਕ ਹੋ ਜੀ। ਤੇ ਚਵਾਈ 'ਚ ਕਿਵੇਂ ਵੈੜ ਜੀ ਇਹ?
ਇਹ ਚਵਾਈ ਦੇ ਵਿੱਚ ਸੀਗਾ ਜੀ, ਦੋਨੇ ਪਾਸੇ ਬਹਿ ਕੇ ਚੋਣੇ ਆ ਤੇ ਸੀਲ ਆ ਵਧੀਆ।
ਠੀਕ ਹੋ ਜੀ। ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਜੀ ਹੋ ਗਏ ਮੰਨ ਕੇ ਚਲੋ ਇਹ 10 ਤਰੀਕ ਦੀ ਸੂਈ ਵੀ ਹੈ ਜੀ, ਜਿਹੜੀ ਹੁਣ 10 ਤਰੀਕ ਲੰਘੀ ਹੈ, ਉਦੋਂ ਹੀ ਸੂਈ ਵਿਆਹ ਚ ਲਾ ਲਓ ਹਿਸਾਬ ਵੀ ਹੋ ਗਏ 25 24 14 ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਠੀਕ ਹੋ ਜੀ। ਠੀਕ ਹੋ ਜੀ। 14-15 ਦਿਨ ਹੋ ਗਏ ਬਾਈ ਵੈੜ ਸੂਈ ਨੂੰ।
ਹਾਂਜੀ, ਹੁਣ ਬਾਈ ਇਹਦੇ ਵੱਛੀ ਹੈ ਜੀ ਮਗਰ ਆਹ।
ਮਗਰ ਕੀ ਹੈ ਜੀ ਇਹਦੇ? ਆਹ ਵੱਛੀ ਹੈ ਜੀ ਬਾਈ, ਇਹਦੀ ਵੱਛੀ ਆਹ ਵਾਲੀ ਵੱਛੀ ਆ।
ਹਾਂਜੀ,
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦੇ ਜੀ। ਇਸ ਟਾਈਮ 22 ਲੀਟਰ ਦੁੱਧ ਤਿਆਰ ਆ। ਬਾਡੀ ਬਣਤਰ ਦੀ ਚੰਗੀ ਆ ਵੀਰੇ, ਬਾਡੀ ਬਣਤਰ ਦੀ ਚੰਗੀ ਆ। ਥਣ ਵੀ ਚੰਗਾ ਵੇਖ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ ਹੋਇਆ। ਪਿੱਠ ਪੁੜੇ ਦੀ ਚੰਗੀ ਆ, ਚੰਗਾ ਵਜਨ ਆ ਵੀਰੇ ਦੂਜੇ ਸੂਏ ਦੇ ਹਿਸਾਬ ਨਾਲ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ 55,000 ਰੁਪਈਆ ਮੁੱਲ ਹੈ ਜੀ।
ਇਹਦਾ 55,000 ਰੁਪਏ ਮੁੱਲ ਕਰਦੇ ਆ ਤੇ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ।
ਧਾਰ ਤੂਰ ਐ ਪੂਰੀ ਮੋਟੀ ਹੈਗੀ, ਐ ਨਹੀਂ ਕੋਈ ਗੱਲ ਵੀ ਬਰੀਕ ਆ ਜਾਂ ਜਮਾਂ ਹੀ ਨਹੀਂ।
ਠੀਕ ਹੋ ਜੀ। ਆਪਣਾ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਦੋਨੇ ਪਾਸੇ ਬਹਿ ਕੇ ਚੋਵਾਂਗੇ ਵੀਰੇ। 94171 ਜੀ 10523 ਜੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
94171 ਜੀ 10523 ਜੀ।
ਹਾਂਜੀ, ਠੀਕ ਹੈ। ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਭਰਾ ਨੂੰ ਤਿੰਨਾਂ ਵੈੜਾਂ ਵਿੱਚੋਂ ਕੋਈ ਵੈੜ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।